ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਭਗਤ ਅਰਵਦਾਸ ਜੀ ਕੀ ਇੱਕ ਓੰਕਾਰ ਸਤ ਗੁਰ ਪਰਸਾਦ ਹਮ ਸਰਦੀਨ ਦਇਆਲ ਨਾ ਤੁਮ ਸਰ ਆਵ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨ ਜਾਨ ਕੋ ਪੂਰਨ ਦੀਜੈ ਮ ਸਰਦੀਨ ਦਇਾਲ ਨਾ ਤੁਮ ਸਰ ਆਵ ਪਤੀ ਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮੰਨੈ ਜਨਕ ਪੂਰਨ ਦੀਜੈ ਓਮ ਬਲ ਬਲ ਜਾਓ ਰਮਈਆ ਕਾਰਨੇ ਕਾਰਨ ਕਵਨ ਅਬੋਲ ਬਹੁਤ ਜਨਮ ਵਿਚਰੇ ਥੇ ਮਾਦਾ ਇਹੋ ਜਨਮ ਤੁਮਾਰੇ ਲੇਖੇ ਕਹ ਰਵਿਦਾਸ ਆਸ ਲਗ ਜੀਵ ਸਿਰ ਭਇਓ ਦਰਸ਼ਨ ਦੇਖੇ ਬਹੁਤ ਜਨਮ ਵਿਚਰੇ ਥੇ ਮਾਦਾ ਇਹੋ ਜਨਮ ਤੁਮਾਰੇ ਲੇਖੇ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ